ਦੇ ਘਰੇ ਖੁਸ਼ੀਆਂ ਆਉਣ ਦੇ ਨਾਲ ਨਾਲ ਮੁਸੀਬਤਾਂ ਵੇਖਣੇ ਤੇ ਕੇਂਦਰ ਸਰਕਾਰ ਨੇ ਇੱਕ ਨੋਟਿਸ ਭੇਜਿਆ ਕਿ ਪੰਜਾਬ ਸਰਕਾਰ ਨੂੰ ਕਿ ਪੰਜਾਹ ਸਾਲ ਤੋਂ ਵਧੇਰੀ ਉਮਰ ਵਾਲੇ ਆਈਵੀਐਫ ਦੇ ਥਰੂ ਬੱਚਾ ਨਹੀਂ ਕਰ ਸਕਦੇ। ਉੱਥੇ ਦੋਸਤੋ, ਸਿੱਧੂ ਵਾਲੇ ਦੇ ਪਰਿਵਾਰ ਦੇ ਉੱਪਰ ਕਾਰਵਾਈ ਸਕਦੇ ਤੇ ਮਾਤਾ ਨੇ ਕਿਹਾ ਹੈ ਕਿ ਇੱਕ ਜੇਕਰ ਸ਼ਾਦੀਸ਼ੁਦਾ ਬੰਦਾ ਡਾਈਵੋਰਸ ਲੈਣ ਤੋਂ ਬਾਅਦ ਬੱਚਿਆਂ ਦੀ ਪਰਵਰਿਸ਼ ਨਹੀਂ ਕਰਦਾ ਅਤੇ ਦੂਸਰੀ ਵਿਆਹ ਕਰ ਲੈਂਦਾ ਅਤੇ ਬੱਚੇ ਦੀ ਪਲੈਨਿੰਗ ਕਰ ਲੈਂਦਾ ਹੈ ਕਿ ਉਹ ਸਾਡੇ ਤੋਂ ਸਰਟੀਫਿਕੇਟ ਮੰਗੇਗਾ ਹੁਣ ਨਵੇਂ ਬੱਚੇ ਦੇ ਜਨਮ ਤੇ। ਉੱਥੇ ਦੋਸਤੋ ਕਿਹਾ ਕਿ ਸ਼ਰਮ ਆਉਣੀ ਚਾਹੀਦੀ ਹੈ ਇਹਨੂੰ ਥੋੜੀ ਬਹੁਤ। ਉੱਥੇ ਦੋਸਤੋ, ਮਾਂ ਨੇ ਕਿਹਾ ਹੈ ਕਿ ਇਕੱਤੀ ਸਾਲਾਂ ਦੇ ਬਾਅਦ ਉਹਨੇ ਆਂਦਰਾ ਪੜਵਾ ਕੇ ਆਪਣੇ ਬੱਚੇ ਨੂੰ ਜਨਮ ਦਿੱਤਾ, ਉਸ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੋਸਤੋ, ਤੁਸੀਂ ਕੀ ਸੋਚਦੇ ਹੋ ਜੋ ਭਗਵੰਤ ਮਾਨ ਸਰਕਾਰ ਮਾਤਾ ਦੇ ਨਾਲ ਕਰ ਰਹੀ ਹੈ, ਉਹ ਸਹੀ ਕਰੇ ਜਾਂ ਫਿਰ ਗਲਤ? ਉੱਥੇ ਦੋਸਤੋ, ਇੱਕ ਸਿੱਧੂ ਦੀ ਪੁਰਾਣੀ ਵੀਡੀਓ ਵੱਲ ਤੁਹਾਨੂੰ ਲੈ ਚੱਲਦਾ, ਦੋਸਤੋ ਕਿੰਨਾ ਜ਼ਿਆਦਾ ਪਿਆਰ ਕਰਦਾ।
ਇੱਧਰ ਵੀ ਬਹਿ ਜਾਓ। ਉਹ ਪੜੇ ਉਹ ਪੜੇ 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 ਪੜੇ।
ਕਰਨਾ ਹੀ ਬੜਾ ਔਖਾ ਇਹਦਾ ਕੰਜਰਖਾਨਾ ਤੇ।
ਆ ਦੇ।